ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਐਲਨ ਮਸਕ ਦੇ ਸਟਾਰਲਿੰਕ ਜਿਹੜੀ ਇੰਟਰਨੈਟ ਸੇਵਾਵਾਂ ਨੇ, ਉਹ ਭਾਰਤ ਦੇ ਵਿੱਚ ਵੀ ਮੁਹੱਈਆ ਕਰਵਾਈਆਂ ਜਾਣਗੀਆਂ। ਯਾਨੀ ਕਿ ਹੁਣ ਇੱਕ ਖਾਸ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਸ ਦੇ ਨਾਲ ਹੁਣ ਭਾਰਤ ਦੇ ਵਿੱਚ ਵੀ ਇਹ ਇੰਟਰਨੈਟ ਸੁਵਿਧਾਵਾਂ, ਜਿਹੜੀਆਂ ਸੈਟੇਲਾਈਟ ਇੰਟਰਨੈਟ ਹੈ, ਇਸ ਦੀ ਉਪਲਬਧਤਾ ਭਾਰਤ ਦੇ ਵਿੱਚ ਵੀ ਹੁਣ ਦੇਖਣ ਨੂੰ ਮਿਲੇਗੀ, ਜਿੱਥੇ ਐਲਨ ਮਸਕ ਦੀ ਜਿਹੜੀ ਇਹ ਸਪੇਸ ਐਕਸ ਮਾਲਕੀਅਤ ਵਾਲੀ ਸਟਾਰਲਿੰਕ ਇੰਟਰਨੈਟ ਸਰਵਿਸਿਜ਼ ਜਿਹੜੀਆਂ ਨੇ, ਉਹ ਹੁਣ ਭਾਰਤ ਦੇ ਵਿੱਚ ਵੀ ਦੇਖਣ ਨੂੰ ਮਿਲਣਗੀਆਂ। ਤਾਂ ਹੁਣ ਕੋਨੇ-ਕੋਨੇ ਦੇ ਵਿੱਚ ਵੀ ਇਹ ਸਰਵਿਸਿਜ਼ ਜਿਹੜੀਆਂ ਪਹੁੰਚਾਈਆਂ ਜਾਣਗੀਆਂ, ਯਾਨੀ ਕਿ ਹੁਣ ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ ਤੇ ਤੁਹਾਨੂੰ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇੰਟਰਨੈਟ ਯਾਨੀ ਕਿ ਇਹ ਪੂਰਨ ਤੌਰ ਤੇ ਤੁਹਾਡੇ ਤੱਕ ਪਹੁੰਚੇਗਾ ਤੇ ਪੂਰੀਆਂ ਰੇਂਜ ਜਿਹੜੀਆਂ ਤੁਹਾਡੇ ਤੱਕ ਆਉਣਗੀਆਂ। ਦੱਸ ਦਈਏ ਕਿ ਹੁਣ ਭਾਰਤ ਦੇ ਵੱਲੋਂ ਜੋ ਇੱਕ ਪੱਤਰ ਜਿਹੜਾ ਭੇਜ ਦਿੱਤਾ ਗਿਆ, ਜਿਸ ਦੇ ਨਾਲ ਲਗਭਗ ਜਿੱਥੇ ਇਹ ਸਟਾਰਲਿੰਕ ਦਾ ਰਸਤਾ ਸਾਫ਼ ਹੋ ਗਿਆ, ਭਾਰਤ ਦੇ ਵਿੱਚ ਇਸ ਨੂੰ ਲਗਾਉਣ ਦੀ ਮਨਜ਼ੂਰੀ ਜਿਹੜੀ ਆ ਦੇ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਹੁਣ ਕਿਤੇ ਨਾ ਕਿਤੇ ਤੁਹਾਡੀਆਂ ਵੀ ਮੁਸੀਬਤਾਂ ਦਾ ਸਾਹਮਣਾ ਜਿਹੜਾ ਤੁਹਾਨੂੰ ਕਰਨਾ ਪੈਂਦਾ ਸੀ, ਉਸ ਦਾ ਹੱਲ ਹੋ ਚੁੱਕਾ ਹੈ, ਕਿਉਂਕਿ ਲਗਭਗ ਤੁਸੀਂ ਚਾਹੇ ਕਿਸੇ ਵੀ ਪਿੰਡ ਦੇ ਵਿੱਚ, ਬਹੁਤ ਪਿਛੜੇ ਪਿੰਡ ਦੇ ਵਿੱਚ ਵੀ ਹੋਵੋਗੇ ਤਾਂ ਤੁਹਾਡਾ ਇੰਟਰਨੈਟ ਕੰਮ ਕਰੇਗਾ, ਤੁਹਾਡੇ ਘਰ ਇੰਟਰਨੈਟ ਲੱਗਾ ਹੋਇਆ ਹੈ ਤੇ ਇਹ ਜਿਹੜੀਆਂ ਰੇਂਜ ਨੇ ਤੁਹਾਡੇ ਘਰ ਪਹੁੰਚਣਗੀਆਂ, ਤੁਹਾਨੂੰ ਦਿੱਕਤ ਨਹੀਂ ਆਵੇਗੀ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਸੌ ਦੇਸ਼ਾਂ ਤੱਕ ਫੈਲਿਆ ਹੋਇਆ ਤੇ ਹੁਣ ਭਾਰਤ ਦੇ ਵਿੱਚ ਵੀ ਜੋ ਸਟਾਰਲਿੰਕ ਆ ਉਹ ਦੇਖਣ ਨੂੰ ਮਿਲੇਗਾ। ਇਹ ਇੱਕ ਸੈਟੇਲਾਈਟ ਇੰਟਰਨੈਟ ਹੈ, ਯਾਨੀ ਕਿ ਸੈਟੇਲਾਈਟ ਦੇ ਜ਼ਰੀਏ ਤੁਹਾਡੇ ਤੱਕ ਇਹ ਜਿਹੜੀਆਂ ਸਰਵਿਸਿਜ਼ ਪਹੁੰਚਣਗੀਆਂ, ਇੰਟਰਨੈਟ ਦੀ ਰੇਂਜ ਜਿਹੜੀ ਆ ਉਹ ਸੁਚੱਜੇ ਢੰਗ ਨਾਲ ਤੁਹਾਡੇ ਤੱਕ ਪਹੁੰਚੇਗੀ ਤੇ ਕਿਸੇ ਵੀ ਚੀਜ਼ ਨੂੰ ਡਾਊਨਲੋਡ ਕਰਨਾ ਜਾਂ ਕੋਈ ਵੀ ਚੀਜ਼ ਤੁਸੀਂ ਇੰਟਰਨੈਟ ਰਾਹੀਂ ਜ਼ਰੀਏ ਦੇਖਣੀ ਜਾਂ ਕੁਝ ਵੀ ਹੈ ਤਾਂ ਤੁਹਾਨੂੰ ਮੁਸ਼ਕਿਲ ਨਹੀਂ ਆਵੇਗੀ। ਯਾਨੀ ਕਿ ਪਹਿਲਾਂ ਹੀ ਸੌ ਦੇਸ਼ਾਂ ਤੱਕ ਸਟਾਰਲਿੰਕ ਪਹੁੰਚਿਆ ਹੋਇਆ ਹੈ, ਇੰਟਰਨੈਟ ਸਰਵਿਸਿਜ਼ ਪਹੁੰਚੀਆਂ ਹੋਈਆਂ ਨੇ, ਸੈਟੇਲਾਈਟ ਸਿਸਟਮ ਰਾਹੀਂ ਇਹ ਰੇਂਜ ਲੋਕਾਂ ਤੱਕ ਫੈਲਦੀ ਹੈ ਤੇ ਭਾਰਤ ਦੇ ਵਿੱਚ ਵੀ ਹੁਣ ਇਸ ਦਾ ਦੇਖਣਾ ਜਿਹੜਾ ਵਾ ਉਹ ਤੁਹਾਡੇ ਲਈ ਜਲਦ ਤੁਹਾਨੂੰ ਮੁਹੱਈਆ ਕਰਾਇਆ ਜਾਵੇਗਾ। ਇਸ ਦੇ ਨਾਲ ਦੱਸ ਦਈਏ ਕਿ ਹੁਣ ਇਹ ਜਿਹੜੀ ਸਟਾਰਲਿੰਕ ਦੇ ਰਾਹੀਂ ਜਿਹੜੀਆਂ ਇੰਟਰਨੈਟ ਸਰਵਿਸਿਜ਼ ਜਿਹੜੀਆਂ ਨੇ ਤੁਹਾਨੂੰ ਦਿੱਤੀਆਂ ਜਾਣਗੀਆਂ, ਤਾਂ ਉਸ ਦੇ ਅਲੱਗ-ਅਲੱਗ ਪਲਾਨ ਹੋਣਗੇ। ਤਿੰਨ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਤੱਕ ਜਿਹੜੀ ਇਸ ਦੀ ਰੇਂਜ ਹੋਵੇਗੀ, ਰਕਮ ਹੋਵੇਗੀ। ਇਹ ਜਿਹੜੀ ਰਕਮ ਆ ਉਹ ਤੁਹਾਡੇ ਪਲਾਨ ਦੇ ਆਧਾਰ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਕਿਹੜਾ ਪਲਾਨ ਲੈਂਦੇ ਹੋ, ਕਿੰਨੇ ਦਾ ਪਲਾਨ ਲੈਂਦੇ ਹੋ ਤੇ ਉਸ ਦੌਰਾਨ ਤੁਹਾਨੂੰ ਅਦਾਇਗੀ ਕਰਨੀ ਪਵੇਗੀ। ਦੱਸ ਦਈਏ ਕਿ ਬਹੁਤ ਵੱਖਰੇ ਢੰਗ ਦੇ ਨਾਲ ਹੁਣ ਜਿਹੜਾ ਵਾ ਇਹ ਸੈਟੇਲਾਈਟ ਇੰਟਰਨੈਟ ਲੋਕਾਂ ਤੱਕ ਮੁਹੱਈਆ ਕਰਵਾਇਆ ਜਾਵੇਗਾ ਤੇ ਕਿਤੇ ਨਾ ਕਿਤੇ ਹੁਣ ਤੁਹਾਨੂੰ ਰਾਹਤ ਤਾਂ ਮਿਲੇਗੀ, ਪਰ ਥੋੜਾ ਮਹਿੰਗਾ ਜ਼ਰੂਰ ਹੋ ਸਕਦਾ ਹੈ, ਪਰ ਤੁਹਾਨੂੰ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਭਾਰਤ ਦੇ ਵਿੱਚ ਇੱਕ ਵੱਡੇ ਪੱਧਰ ਦਾ ਵਿਕਾਸ ਜਿਹੜਾ ਹੁਣ ਦੇਖਣ ਨੂੰ ਮਿਲਣ ਵਾਲਾ ਹੈ ਤੇ ਐਲਨ ਮਸਕ ਦੀ ਇਹ ਸਟਾਰਲਿੰਕ ਜਿਹੜੀ ਸੈਟੇਲਾਈਟ ਇੰਟਰਨੈਟ ਸਰਵਿਸਿਜ਼ ਨੇ ਉਹ ਭਾਰਤ ਦੇ ਵਿੱਚ ਵੀ ਹੁਣ ਦੇਖਣ ਨੂੰ ਮਿਲਣਗੀਆਂ। ਯਾਨੀ ਕਿ ਲਗਭਗ ਰਸਤਾ ਸਾਫ਼ ਹੋ ਗਿਆ, ਮਨਜ਼ੂਰੀ ਜਿਹੜੀ ਆ, ਇੱਕ ਲੈਟਰ ਜਿਹੜਾ ਪੱਤਰ ਆ ਉਹ ਭੇਜ ਦਿੱਤਾ ਗਿਆ। ਤੇ ਇਸ ਦੇ ਨਾਲ ਹੀ ਹੁਣ ਜਿਹੜੀਆਂ ਇਸ ਦੀਆਂ ਕੀਮਤਾਂ ਨੇ ਉਹ ਵੀ ਤੈਅ ਕੀਤੀਆਂ ਜਾ ਰਹੀਆਂ ਨੇ ਕਿ ਆਖਰ ਕਿੰਨੇ ਦਾ ਪਲਾਨ ਹੋਵੇਗਾ, ਕੀ ਕਿਹੜੀਆਂ ਕੀਮਤਾਂ ਹੋਣਗੀਆਂ, ਤਾਂ ਲੋਕਾਂ ਨੂੰ ਸੁਵਿਧਾ ਜਿਹੜੀ ਆ ਹੁਣ ਮਿਲਣ ਵਾਲੀ ਹੈ। ਇਸ ਖਬਰ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ, ਕਿਉਂਕਿ ਕਈ ਵਾਰ ਲੋਕਾਂ ਨੇ ਘਰਾਂ ਦੇ ਵਿੱਚ ਵਾਈਫਾਈ ਲਗਾਏ ਹੁੰਦੇ ਨੇ ਪਰ ਉਹਨਾਂ ਤੱਕ ਇਹ ਰੇਂਜ ਜਿਹੜੀ ਨਹੀਂ ਪਹੁੰਚਦੀ ਤੇ ਉਹਨਾਂ ਦਾ ਇੰਟਰਨੈਟ ਨਹੀਂ ਕੰਮ ਕਰਦਾ। ਪਰ ਇਹ ਸੈਟੇਲਾਈਟ ਇੰਟਰਨੈਟ ਜਿਹੜਾ ਇਹ ਤੁਹਾਡੇ ਕਿਤੇ ਵੀ ਤੁਸੀਂ ਕੋਨੇ ਤੇ ਬੈਠੇ ਹੋ ਤੇ ਉਹ ਪ੍ਰੋਪਰ ਰੇਂਜ ਦੇਵੇਗਾ, ਜਿਸ ਦੇ ਨਾਲ ਤੁਹਾਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਹੁਣ ਭਾਰਤ ਦੇ ਵਿੱਚ ਵੀ ਸਟਾਰਲਿੰਕ ਸੈਟੇਲਾਈਟ ਇੰਟਰਨੈਟ ਸੁਵਿਧਾਵਾਂ ਜਿਹੜੀਆਂ ਨੇ ਉਹ ਮੁਹੱਈਆ ਹੋਣਗੀਆਂ ਤੇ ਜਾਣੀ ਕਿ ਹੁਣ ਤੁਹਾਨੂੰ ਇੰਟਰਨੈਟ ਪੂਰਨ ਤੌਰ ਤੇ ਮਿਲੇਗਾ, ਕੋਨੇ ਦੇ ਵਿੱਚ ਕਿਸੇ ਵੀ ਦੇਸ਼ ਦੇ ਕੋਨੇ ਵਿੱਚ ਬੈਠ ਕੇ ਇਹ ਸੁਵਿਧਾ ਤੁਹਾਡੇ ਤੱਕ ਪਹੁੰਚੇਗੀ। ਤਾਂ ਅਹਿਮ ਖਬਰ ਹੈ, ਇੱਕ ਵੱਡਾ ਵਿਕਾਸ ਜਿਹੜਾ ਦੇਸ਼ ਦੇ ਵਿੱਚ ਹੋਣ ਵਾਲਾ ਹੈ, ਜਿੱਥੇ ਕਿ ਇਹ ਮਨਜ਼ੂਰੀ ਦਿੱਤੀ ਗਈ ਹੈ ਤੇ ਲਗਭਗ ਇਹ ਪਲਾਨਸ ਤਿਆਰ ਹੋਣਗੇ ਕਿ ਕਿਹੜਾ ਪਲਾਨ ਤੁਸੀਂ ਲੈਂਦੇ ਹੋ ਤਾਂ ਉਸ ਦੇ ਆਧਾਰ ਤੇ ਜਿਹੜੀ ਅਦਾਇਗੀ ਤੁਹਾਨੂੰ ਕਰਨੀ ਪਵੇਗੀ। ਤਾਂ ਇਸ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਇਹ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।